ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ 13 ਨੂੰ ਆਲਮੋਸਟ ਹੋਈ ਸੀ ਚੋਰੀ ਤੇ 14 ਨੂੰ ਇੱਕ ਐਫ ਆਈ ਆਰ ਰਜਿਸਟਰ ਕੀਤੀ ਸੀ ਉਹਦੇ ਤੇ 55 ਨੰਬਰ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਦੇ ਵਿੱਚ ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਅੰਮ੍ਰਿਤ ਸਰ ਐਸ ਐਚਓ ਸਾਹਿਬ ਨੇ ਬਹੁਤੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਜਿਹਦੇ ਵਿੱਚ ਕੀ ਅਸੀਂ ਅਕਿਊਜ਼ ਨੂੰ ਫੜਨ ਦੇ ਵਿੱਚ ਕਾਮਯਾਬ ਹੋਇਆ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ ਜਿੰਨੇ ਵੀ 골ਡ ਆਈਟਮਸ ਤੇ ਟਾਈਮਿੰਟ ਦੀ ਜੁਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ ਇਹ ਜਿਹੜੇ ਕੰਪਲੇਨੈਂਟ ਸੀ ਗੁਨਪ੍ਰੀਤ ਕੌਰ ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ ਵਾਸੀ D1A 877 ਰਣਜੀਤ ਐਵੇਨਿਊ D ਬਲਾਕ ਦੇ ਵਿੱਚ ਰਹਿੰਦੇ ਸੀ ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੋਲੀ ਜਿਹੜੀ ਇਹਨਾਂ ਨੂੰ ਪਛਤੈਨੀ ਹੈਰਿਡਿਟਰੀ ਜਿਹੜੀ ਮਿਲੀ ਸੀ ਉਹ ਇਹਨਾਂ ਦੇ ਘਰੋਂ ਗਾਇਬ ਸੀ ਤੇ ਫਿਰ ਉਸੇ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ ਉੱਥੇ ਸਰਵਿਸ ਕਰਦੇ ਸੀ ਉਹਨਾਂ ਨੂੰ ਅਸੀਂ ਚੈੱਕ ਕੀਤਾ ਸਰਵੈਂਟਸ ਵਗੈਰਾ ਨੂੰ ਤਾਂ ਉਹਦੇ ਤੋਂ ਸਾਨੂੰ ਪਤਾ ਲੱਗਾ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਮੈਂਟਸ ਉਹਨਾਂ ਤੋਂ ਰਿਕਵਰ ਹੋਏ ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ ਟੀਵਰਡਸ ਰਣਜੀਤ ਐਵੇਨਿਊ ਪੁਲਿਸ ਸਟੇਸ਼ਨ ਐਸ.ਐਸ. ਸਾਹਿਬ ਦਾ ਵਰਥ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਸਰ ਕੁਲਵਿੰਦਰ ਕੋਰ ਘਰ ਦੇ ਵਿੱਚ ਕੀ ਕੰਮ ਦੀ ਕਰਦੀ ਸੀ ਸਰਵੈਂਟ ਦਾ ਕੰਮ ਕਰਦੀ ਸੀ ਜਿਵੇਂ ਆਪਣਾ ਨੋਰਮਲ ਹੈਲਪ ਡੋਮੈਸਟਿਕ ਹੈਲਪ ਤਾਂ ਹੁੰਦਾ ਜੀ ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ ਨਹੀਂ ਹਲੇ ਤੱਕ ਕੋਈ ਸਾਂਝਾ ਨਹੀਂ ਇਹਦੇ ਚਾ ਇਹਦੇ ਘਰ ਵੀ ਬਰਾਮਤ ਹੋਏ ਸਰ ਇਹ ਕੱਲੋ ਦੇ ਕੰਮ ਕਰ ਰਹੀ ਸੀ ਇਹਨਾਂ ਚਾਰ ਕੇ ਸਾਲ ਹੋ ਗਏ ਸੀ ਉਹ ਉਸ ਕੰਮ ਕਰਦੇ ਸਰ ਕਿੰਨੇ ਨੂੰ ਟੋਟਲ ਇੱਕੋ ਹੀ ਲੇਡੀ ਵਾਲੇ ਕੀਤੀ ਹੈ ਰੈਸੂ ਇਹਦੇ ਚ ਰਿਕਵਰੀ ਲਿਸਟ ਹੈ ਇੱਕ ਸੋਨੇ ਦਾ ਹਾਰ ਕੀਤੀ ਹਾਰ ਸੀਗਾ ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ ਦੋ ਵੱਡੇ ਕਾਟੇ ਸੀਗੇ ਦੋ ਛੋਟੇ ਕਾਟੇ ਦੋ ਕੜੇ ਸੋਨੇ ਦੇ ਸੀਗੇ 19 ਨਗ ਡਾਇਮੰਡ ਦੇ ਤਾਂ ਇਟ ਵਾਸ ਇਨ ਅ ਅਪਰੋਕਸੀਮੇਟ ਵੈਲਿਊਏਸ਼ਨ ਆਫ 14 ਟੂ 15 ਲੱਖਸ ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ ਵਿਚ ਇਸ ਅ ਸਿਗਨੀਫੀਕੈਂਟ ਆਈ ਊਡ ਸੇ ਅਚੀਵਮੈਂਟ ਹੋਦੀ ਪਰ ਇਸ ਤੋਂ ਪਹਿਲਾਂ ਵੀ ਐਨੇ ਕੋਈ ਵਾਰਦਾਤ ਕੀਤੀ ਹੋਈ ਹੈ ਨਹੀਂ ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਹੈ ਇਹ ਮੇਬੀ ਇਨ ਗਰੀਡ ਆਫ ਸਾਰੇ ਆਰਨਮੈਂਟਸ ਇਹ ਚੀਜ਼ ਕਿ ਸਾਰੇ ਕੋ ਸਾਹਮਣੇ ਆਇਆ ਜੀ ਕਿ ਇਹਨੂੰ ਬੜੀ ਕੋਈ ਗੋਲ ਲੈ ਗਈ ਚਾਰ ਸਾਲ ਤੱਕ ਇਹਨੇ ਕੰਮ ਕਰ ਦਿੱਤੀ ਦੇਖੋ ਗਰੀਡ ਇਟ ਅਫੈਕਟਸ ਦੀ ਮਾਈਂਡ ਕਦੋਂ ਵੀ ਕਰ ਸਕਦਾ ਜੀ ਜਦੋਂ ਇੰਨਾ ਜਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ ਤਾਂ ਉਸ ਦੇ ਨਾਲ ਉਹਨਾਂ ਨੇ ਜੋਇਨਡਰੀ ਦੀ ਕਿੱਥੇ ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹਦੇ ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਕਰ ਹੋਈ ਹੋਈ ਹੈ ਜੀ ਇਨੇ ਸਮਾਂ ਘਰੇ ਰੱਖਿਆ ਸੀ ਕਿਤੇ ਵੇਚਿਆ ਨਹੀਂ ਸੀ ਹਾਂਜੀ ਹਲੇ ਘਰੇ ਹੀ ਸਾਨੂੰ ਬਰਾਬੂ ਦੇ ਸੀ ਵੇਚ ਦੀ ਕੋਸ਼ਿਸ਼ ਕਰੀ ਸੀ ਜਿੰਨਾ ਕਾ ਸਾਨੂੰ ਪਤਾ ਲੱਗਾ ਬਟ ਇਟ 올 ਗਾਟ ਅਫੈਕਟਡ ਉਸ ਤੋਂ ਪਹਿਲਾਂ ਹੀ ਇਸ ਰਿਕਵਰੀ ਕਰ